ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਬੀਤੇ ਦੋ ਦਿਨਾਂ ਤੋਂ ਤੁਹਾਨੂੰ ਅਸੀਂ ਇੱਕ ਕੈਨੇਡਾ ਵਾਲੀ ਪਤਨੀ ਦੀਆਂ ਲਗਾਤਾਰ ਕਾਲ ਰਿਕਾਰਡਿੰਗਾਂ ਸੁਣਾ ਰਹੇ ਹਾਂ, ਤਾਂ ਇੱਕ ਹੋਰ ਕਾਲ ਰਿਕਾਰਡਿੰਗ ਸਾਹਮਣੇ ਆਈ ਹੈ, ਜਿਸ ਦੇ ਵਿੱਚ ਜਿਹੜੀ ਇਹ ਪਤਨੀ ਮੁੰਡੇ ਦੇ ਹੋਰ ਰਿਸ਼ਤੇਦਾਰ ਦੇ ਘਰੇ ਰਹਿ ਰਹੀ ਸੀ, ਤਾਂ ਉਸ ਦੇ ਨਾਲ ਜਿਹੜੇ ਕਿ ਮੁੰਡੇ ਦੇ ਨਾਲ ਉਸਦੇ ਜਿਹੜੇ ਕਿ ਪਿਤਾ ਨੇ ਅਤੇ ਚਾਚੇ ਨੇ ਗੱਲਬਾਤ ਕਰਦੇ ਹੋਏ ਕਾਫੀ ਹੱਦਾਂ ਪਾਰ ਕਰ ਦਿੱਤੀਆਂ, ਜਿਹਦੇ ਵਿੱਚ ਜਿੱਥੇ ਗਾਲੀ ਗਲੋਚ ਕੀਤਾ ਗਿਆ, ਉੱਥੇ ਹੀ ਧੀਆਂ ਭੈਣਾਂ ਨੂੰ ਲੈ ਕੇ ਵੀ ਗਲਤ ਸ਼ਬਦਾਂ ਦੀ ਵਰਤੋਂ ਕੀਤੀ ਗਈ ਹੈ। ਇਸ ਕਾਲ ਰਿਕਾਰਡਿੰਗ ਨੂੰ ਸੁਣ ਕੇ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਆਖਿਰ ਗਲਤ ਕੌਣ ਹੈ ਤੇ ਸਹੀ ਕੌਣ ਹੈ। ਇਸ ਤੋਂ ਪਹਿਲਾਂ ਦੀਆਂ ਜਿਵੇਂ ਤੁਸੀਂ ਰਿਕਾਰਡਿੰਗਾਂ ਸੁਣੀਆਂ ਨੇ, ਤਾਂ ਫਿਰ ਆਹ ਰਿਕਾਰਡਿੰਗ ਸੁਣਿਓ, ਜਿਸ ਦੇ ਵਿੱਚ ਤੁਹਾਨੂੰ ਇੱਕ ਹੋਰ ਨਵੀਂ ਗੱਲ ਸੁਣਨ ਨੂੰ ਮਿਲੇਗੀ।
ਮੈਨੂੰ ਗਲਤ ਬੋਲੇ, ਮੈਂ ਕਹਿੰਦਾ ਜਿੱਥੇ ਧੌਣ ਲਾਣੀ ਮੇਰੀ।
ਨਹੀਂ, ਅਸੀਂ ਛੱਡਣੇ ਹੈਗੇ। ਅਸੀਂ ਤੇਰਾ ਤੈਨੂੰ ਇੱਥੇ ਬੁਲਾਉਣਾ, ਤੈਨੂੰ ਮਾਰਨਾ ਹੈ ਕਿ ਤੇਰਾ ਭੈਣ ਭਾਈ ਨੂੰ ਮਾਰ ਕੇ ਤੈਨੂੰ ਇੱਥੇ ਆਉਂਗਾ, ਇੱਥੇ ਆਉਂਗਾ।
ਚੁੱਪ ਕਰ ਜਾ।
ਹਾਂ, ਜਾਣਦਾ ਨਹੀਂ ਤੂੰ।
ਜੇ ਸਾਡੀ ਜੇ ਜੇ ਇੱਕ ਮਿੰਟ।
ਜਾਣਦਾ ਨਹੀਂ। ਤੂੰ ਕਰ ਲਈ ਆ, ਤੂੰ ਤਾਂ ਤੈਨੂੰ ਭੌਂਕਣੀ ਪੈਣੀ ਆ ਹੈ।
ਚੁੱਪ ਕਰ ਜਾ। ਜੇ ਤੁਸੀਂ ਇੱਕ ਮਿੰਟ।
ਤੂੰ ਜੇ ਅਸਲੇ ਲੱਗ ਨਾ।
ਇੱਕ ਮਿੰਟ ਚੁੱਪ ਕਰ ਜਾ।
ਤੂੰ ਇਹਨੂੰ ਤਾਂ ਹੁਣ ਹੁਣ ਇੱਥੇ ਬੰਦੇ ਭੇਜ, ਨਹੀਂ ਤਾਂ ਤੈਨੂੰ ਦੱਸਤਾ ਮੈਨੂੰ ਗੱਲ।
ਇਹ ਨਾ ਇਹ ਨਾ ਮੇਜਰ ਨਾਰਮਲ ਨਾਲ ਹੈ।
ਆਉਣਾ ਪੈਣਾ। ਨਾਰਮਲ ਨਹੀਂ, ਅਸੀਂ ਕਹਿੰਦਾ
ਅਸੀਂ ਨਾ ਪਿੰਡ ਦੀ
ਅਸੀਂ ਕਹੀਂ ਕੁੜੀ ਚੱਕ ਲਿਆਂਦੀ, ਕਿਉਂ ਚੱਲਦੇ?
ਅਸੀਂ ਨਾ ਮੜਾ ਇੱਕ ਮਿੰਟ।
ਖਬਰ ਇਹ ਸਭ ਕਰਦਾ ਫੋਨ ਤੇ ਦੀ ਭੈਣ ਨੂੰ ਬਾਹਰ ਕੱਢੇ ਤੋਠਿਆ ਤੇਰੀ ਭੈਣ ਦਾ।
ਅਸੀਂ ਦਾਰੇ ਕੋਲ ਚੱਲੇ ਆ।
ਤੇ ਚੱਕਣਾ
ਅਸੀਂ ਚੱਲੇ ਆ ਦਾਰੇ ਕੋਲ।
ਇਹਨੂੰ ਲੈ ਕੇ
ਅਸੀਂ ਚਾਰ ਸੌ ਬਵੰਜਾ ਕਤਲ ਦਾ ਕੇਸ ਵੀ ਪਾਵਾਂਗੇ ਜੇ ਉਹਦੀ ਜ਼ਰੂਰਤ ਆ। ਜਿੱਥੇ ਦਿੰਦਾ ਉੱਥੇ ਚਾਹੇ ਪੰਜਾਹ ਬੰਦੇ ਲਿਆਵੇ, ਮੈਂ ਚੱਲਿਆ ਇਸ ਟਾਈਮ। ਵਿੱਚੇ ਮੰਡ ਚੌਂਤੇ ਵਿੱਚ ਉੱਥੇ ਅਸੀਂ ਚੱਲੇ ਆ।
ਅਸੀਂ ਤੇ ਮਰ ਗਏ, ਅਸੀਂ ਮਾਰ ਕੇ।
ਅਸੀਂ ਮਰੇ ਹੋਏ ਆ ਇਸ ਟਾਈਮ, ਅਸੀਂ ਮਾਰ ਕੇ ਜਾਂਦੇ ਆ।
ਤੇਰੀ ਭੈਣ ਦਾ ਤੂੰ ਜਾਣਦਾ ਕੀ ਸਾਨੂੰ?
ਹਾਂ।
ਤੂੰ ਕਹਿੰਦਾ ਵੀ
ਹੁਣ ਗੱਲ ਕਰ ਲਈ, ਸੁਣ ਲਿਆ ਹੁਣ? ਇਸ ਔਕਾਤ ਦੇ ਮਾਲਕਾਂ ਅਸੀਂ, ਇਸ ਔਕਾਤ ਦੇ ਮਾਲਕਾਂ ਅਸੀਂ ਪਿਓ ਦੇ ਆ।
ਹੈਲੋ।
ਮੈਨੂੰ ਗਲਤ ਬੋਲੇ, ਮੈਂ ਕਹਿੰਦਾ ਜਿੱਥੇ ਧੌਣ ਲਾਣੀ ਮੇਰੀ।
ਨਹੀਂ, ਅਸੀਂ ਛੱਡਣੇ ਹੈਗੇ। ਅਸੀਂ ਤੇਰਾ ਤੈਨੂੰ ਇੱਥੇ ਬੁਲਾਉਣਾ, ਤੈਨੂੰ ਮਾਰਨਾ ਹੈ ਕਿ ਤੇਰਾ ਭੈਣ ਭਾਈ ਨੂੰ ਮਾਰ ਕੇ ਤੈਨੂੰ ਇੱਥੇ ਆਉਂਗਾ, ਇੱਥੇ ਆਉਂਗਾ।
ਚੁੱਪ ਕਰ ਜਾ।
ਹਾਂ, ਜਾਣਦਾ ਨਹੀਂ ਤੂੰ।
ਜੇ ਸਾਡੀ ਜੇ ਜੇ ਇੱਕ ਮਿੰਟ।
ਜਾਣਦਾ ਨਹੀਂ। ਤੂੰ ਕਰ ਲਈ ਆ, ਤੂੰ ਤਾਂ ਤੈਨੂੰ ਭੌਂਕਣੀ ਪੈਣੀ ਆ ਹੈ।
ਚੁੱਪ ਕਰ ਜਾ। ਜੇ ਤੁਸੀਂ ਇੱਕ ਮਿੰਟ।
ਤੂੰ ਜੇ ਅਸਲੇ ਲੱਗ ਨਾ।
ਇੱਕ ਮਿੰਟ ਚੁੱਪ ਕਰ ਜਾ।
ਤੂੰ ਇਹਨੂੰ ਤਾਂ ਹੁਣ ਹੁਣ ਇੱਥੇ ਬੰਦੇ ਭੇਜ, ਨਹੀਂ ਤਾਂ ਤੈਨੂੰ ਦੱਸਤਾ ਮੈਨੂੰ ਗੱਲ।
ਇਹ ਨਾ ਇਹ ਨਾ ਮੇਜਰ ਨਾਰਮਲ ਨਾਲ ਹੈ।
ਆਉਣਾ ਪੈਣਾ। ਨਾਰਮਲ ਨਹੀਂ, ਅਸੀਂ ਕਹਿੰਦਾ
ਅਸੀਂ ਨਾ ਪਿੰਡ ਦੀ
ਅਸੀਂ ਕਹੀਂ ਕੁੜੀ ਚੱਕ ਲਿਆਂਦੀ, ਕਿਉਂ ਚੱਲਦੇ?
ਅਸੀਂ ਨਾ ਮੜਾ ਇੱਕ ਮਿੰਟ।
ਖਬਰ ਇਹ ਸਭ ਕਰਦਾ ਫੋਨ ਤੇ ਦੀ ਭੈਣ ਨੂੰ ਬਾਹਰ ਕੱਢੇ ਤੋਠਿਆ ਤੇਰੀ ਭੈਣ ਦਾ।
ਅਸੀਂ ਦਾਰੇ ਕੋਲ ਚੱਲੇ ਆ।
ਤੇ ਚੱਕਣਾ
ਅਸੀਂ ਚੱਲੇ ਆ ਦਾਰੇ ਕੋਲ।
ਇਹਨੂੰ ਲੈ ਕੇ
ਅਸੀਂ ਚਾਰ ਸੌ ਬਵੰਜਾ ਕਤਲ ਦਾ ਕੇਸ ਵੀ ਪਾਵਾਂਗੇ ਜੇ ਉਹਦੀ ਜ਼ਰੂਰਤ ਆ। ਜਿੱਥੇ ਦਿੰਦਾ ਉੱਥੇ ਚਾਹੇ ਪੰਜਾਹ ਬੰਦੇ ਲਿਆਵੇ, ਮੈਂ ਚੱਲਿਆ ਇਸ ਟਾਈਮ।
ਵਿੱਚੇ ਮੰਡ ਚੌਂਤੇ, ਵਿੱਚ ਉੱਥੇ ਅਸੀਂ ਚੱਲੇ ਆ।
ਅਸੀਂ ਤੇ ਮਰ ਗਏ, ਅਸੀਂ ਮਾਰ ਕੇ।
ਅਸੀਂ ਮਰੇ ਹੋਏ ਆ ਇਸ ਟਾਈਮ, ਅਸੀਂ ਮਾਰ ਕੇ ਜਾਂਦੇ ਆ।
ਤੇਰੀ ਭੈਣ ਕੇ ਤੂੰ ਜਾਣਦਾ ਕੀ ਸਮਝ?
ਹਾਂ।
ਤੂੰ ਕਹਿੰਦਾ ਵੀ
ਹੁਣ ਗੱਲ ਕਰ ਲਈ, ਸੁਣ ਲਿਆ ਹੁਣ? ਇਸ ਔਕਾਤ ਦੇ ਮਾਲਕਾਂ ਦੀ, ਇਸ ਔਕਾਤ ਦੇ ਮਾਲਕਾਂ ਅਸੀਂ ਪਿਓ ਦੇ ਆ।
call recording ਤੁਸੀਂ ਸੁਣ ਹੀ ਲਈ ਆ, ਤਾਂ ਹੁਣ ਫਿਰ ਤੁਹਾਡਾ ਇਸ ਬਾਰੇ ਕੀ ਕਹਿਣਾ? ਆਪਣੀ ਰਾਏ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਸਾਂਝੀ ਕਰਿਓ। Bureau report, Chhankata news.